ਹੱਦ ਨਾਲੋਂ ਵੱਧ ਹੋ ਗਈ ਨਿੱਤ ਨਵਾਂ ਦਿਨ ਚੜੇ, ਹੁੰਦੀ ਬਹੁਤ ਬੁਰੀ ਏ ਖਬਰ ਹੈ।
ਔਰਤ ਦੇ ਪੇਟੋਂ ਜੰਮੇ ਵਹਿਸ਼ੀ ਦਰਿੰਦੇ ਕਈ, ਇਹਦੇ ਤੇ ਹੀ ਕਰਦੇ ਜ਼ਬਰ ਗਏ।
ਇੱਜ਼ਤਾਂ ਦੇ ਨਾਲ ਸ਼ਰੇਆਮ ਖੇਡਦੇ ਹੈਵਾਨ, ਇੱਜ਼ਤਾਂ ਦੇ ਨਾਲ ਸ਼ਰੇਆਮ ਖੇਡਦੇ ਹੈਵਾਨ, ਇਹਨਾਂ ਨਾਲ ਮਿਲੀ ਕੀ ਕਾਨੂੰਨ ਰਜ਼ਾ।
ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ। ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ।
ਇਸ ਘਟੀਆ ਘਿਨਾਉਣੀ ਕਰਤੂਤ ਦੀ ਤਾਂ ਜਿੰਨੀ ਨਿੰਦਾ ਕਰੀ ਜਾਵੇ ਓਨੀ ਥੋੜੀ ਹੈ।
ਔਰਤ ਆਜ਼ਾਦ ਵਾਲੀ ਪਿੱਟੀ ਜਾਂਦੇ ਡੋਂਡੀ ਜਿਹੜੀ, ਇਹ ਵੀ ਤਾਂ ਤਸੱਲੀ ਹੀ ਬੇਲੋੜੀ ਗਏ।
ਕਾਤੋਂ ਇਹ ਰੋਕਦੇ ਨੀ ਕਤਲ ਬਲਾਤਕਾਰ, ਕਾਤੋਂ ਇਹ ਰੋਕਦੇ ਨੀ ਕਤਲ ਬਲਾਤਕਾਰ, ਸਮਝ ਨਹੀਂ ਆਉਂਦੀ ਇਹਦੀ ਕੀ ਹੈ ਵਜ੍ਹਾ।
ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ। ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ।
ਬੇਟੀ ਨੂੰ ਬਚਾਓ ਅਤੇ ਬੇਟੀ ਨੂੰ ਪੜਾਓ ਵਾਲੇ ਨਾਰੇ ਦੇਣ ਵਾਲੇ ਨਹੀਂ ਸੋਚਦੇ।
ਆਏ ਦਿਨ ਹਬਸ਼ੀ ਦਰਿੰਦੇ ਨੇ ਹੈਵਾਨ ਜਿਹੜੇ, ਜੱਗ ਜਨਨੀ ਦਾ ਮਾਸ ਨੋਚਦੇ ਨੇ।
ਕਿੱਥੇ ਹੈ ਕਾਨੂੰਨ ਜਿਹੜਾ ਨੱਥ ਪਾਵੇ ਗੁੰਡਿਆਂ ਨੂੰ, ਕਿੱਥੇ ਹੈ ਕਾਨੂੰਨ ਜਿਹੜਾ ਨੱਥ ਪਾਵੇ ਗੁੰਡਿਆਂ ਨੂੰ, ਅੱਗੇ ਉਹ ਬਚਾਵੇ ਜੋ ਔਰਤ ਦੀ ਲਜਾ।
ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ। ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ।
ਡਾਕਟਰ ਜਿਹੜੇ ਦੂਜਾ ਰੱਬ ਦਾ ਹੈ ਰੂਪ ਹੁੰਦੇ, ਉਹ ਵੀ ਇੱਥੇ ਹੈ ਨੀ ਸੁਰੱਖਿਅਤ।
ਆਮ ਲੋਕਾਂ ਦਾ ਕੀ ਇੱਥੇ ਹੋਊਗਾ ਜਿਉਣ, ਸੋਚੋ ਕੀ ਕਰਦੇ ਨੇ ਸਾਡੇ ਰੱਖਿਆ ਕੰਗਾ।
ਹੋਵੇ ਜੇ ਕਾਨੂੰਨ ਵਾਲਾ ਡਰ ਦੋਸ਼ੀਆਂ ਨੂੰ ਫਿਰ, ਹੋਵੇ ਜੇ ਕਾਨੂੰਨ ਵਾਲਾ ਡਰ ਦੋਸ਼ੀਆਂ ਨੂੰ ਫਿਰ, ਕਿਵੇਂ ਉਹ ਪੁਗਾ ਲੈਣ ਆਪਣੀ ਰਜ਼ਾ।
ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ।
ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ।
ਚੌਕ 'ਚ ਖੜਾ ਕੇ ਗੋਲੀ ਮਾਰੋ ਇਹਨਾਂ ਦੋਸ਼ੀਆਂ ਨੂੰ, ਹੋਰਾਂ ਨੂੰ ਅੱਗੇ ਤੋਂ ਹੋਣ ਕੰਨ ਜਿਉਂ।
ਦੇਖ ਕੇ ਅਕਲ ਅੱਜ ਆਮ ਲੋਕਾਂ ਤਾਈਂ ਫਿਰ ਛੇਤੀ ਤੋਂ ਛੇਤੀ ਗਈ ਦੇਵੋ ਡਾਨਿਓ।
ਬੇਨਤੀ ਹੈ ਸਾਰਿਆਂ ਵਕੀਲ ਵੀਰ ਭੈਣਾਂ ਤਾਈਂ, ਬੇਨਤੀ ਹੈ ਸਾਰਿਆਂ ਵਕੀਲ ਵੀਰ ਭੈਣਾਂ ਤਾਈਂ, ਇਹਨਾਂ ਦਾ ਲੜੋ ਨਾ ਕੇਸ, ਲੈਣ ਦਿਓ ਮਜ਼ਾ।
ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ। ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ।
ਜਿਹੜੇ ਦੇਸ਼ ਵਿੱਚ ਪੱਥਰਾਂ ਦੀਆਂ ਹੈ ਦੇਵੀਆਂ ਨੂੰ ਮੱਥਾ ਟੇਕਦੇ ਹੈ ਲੋਕ ਪੂਜਦੇ।
ਜਿਉਂਦੀਆਂ ਦੇ ਨਾਲ ਜਿਹੜੇ ਹੁੰਦੇ ਨੇ ਘਿਨਾਉਣੇ ਕਾਂਡ, ਇਹਨਾਂ ਦੇ ਵਿਰੁੱਧ ਕਿਉਂ ਨਹੀਂ ਜੂਝਦੇ?
ਬਲਿਹਾਰ ਸਿੰਘ ਲਿਖਦਾ ਗੋਬਿੰਦ ਗੜੀਆ ਹੈ, ਬਲਿਹਾਰ ਸਿੰਘ ਲਿਖਦਾ ਗੋਬਿੰਦ ਗੜੀਆ ਹੈ, ਦੋਸ਼ੀਆਂ ਨੂੰ ਦੇਵੋ ਜਿਉਂਦੇ ਜਿਵੇਂ ਚ ਦਬਾ।
ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ।
ਡਾਕਟਰ ਮੋਮਤਾ ਦੇ ਕਾਤਲ ਬਲਾਤਕਾਰੀਆਂ ਨੂੰ ਹੋਣੀ ਚਾਹੀਦੀ ਹੈ ਮੌਤ ਦੀ ਸਜ਼ਾ।